ਕਾਲਤਖ ਸਾਹਿਬ ਦਾ ਹੁਕਮ ਹੈ ਉਹਦੀ ਪਾਲਣਾ ਕਰਨ ਦੇ ਹਿੱਤੀ ਅਸੀਂ ਆਏ ਆ ਅਸੀਂ ਕਿ ਵੀ ਅਸੀਂ ਸਾਰਾ ਦੱਸ ਦਾਂਗੇ ਜੋ ਵੀ ਉਹਨਾਂ ਦਾ ਹੁਕਮ ਹੋਇਆ ਤੇ ਜੋ ਉਹਨਾਂ ਦਾ ਹੁਕਮ ਹੈ ਉਹ ਸਾਡੇ ਵਾਸਤੇ ਸਿਰ ਮੱਥੀ ਹੈ ਅਸੀਂ ਕਰਨਾ ਸੀ ਅਸੀਂ ਕਰਤਾ ਹੁਣ ਤਾਂ ਦੂਤਾ ਕਾਲਤਖ ਸਾਹਿਬ ਦੇ ਨੇ ਕਰਨਾ ਫੈਸਲਾ ਉਹਨਾਂ ਦਾ ਹੁਕਮ ਹੈ ਕਾਲ ਸਾਹਿਬ ਸਾਹਿਬ ਦਾ ਬੜਾ ਸਪਸ਼ਟ ਵੀ ਕੋਈ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਸੋ ਮੈਂ ਇਹਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਦਾ ਮਜ਼ਬੂਤ ਹੋਣਾ ਅਕਾਲੀ ਸੋਚ ਦਾ ਮਜ਼ਬੂਤ ਹੋਣਾ ਉਹ ਅੱਜ ਲੋੜ ਹੈ ਪੰਜਾਬ ਨੂੰ ਇਹ ਮੈਂ ਜ਼ਰੂਰ ਕਹਿ ਸਕਦਾ ਅਕਾਲੀ ਦਲ ਪਰ ਅਕਾਲੀ ਦਲ ਜੋ ਸਾਡੀਆਂ ਪੁਰਾਣੀਆਂ ਪਰੰਪਰਾਵਾਂ ਸੀ ਜੋ ਅਕਾਲੀ ਦਲ ਦੇ ਵਿਚਾਰਧਾਰਾ ਸੀ ਸਿਧਾਂਤ ਸੀ ਉਹ ਤੇ ਜਿਹੜਾ ਅਕਾਲੀ ਦਲ ਖੜਦਾ ਉਹ ਮਜ਼ਬੂਤ ਹੋਣਾ ਚਾਹੀਦਾ ਸਪਸ਼ਟੀਕਰਨ ਦੇਣ ਵਾਸਤੇ ਪਰਮਿੰ다 ਸਿੰਘ ਢਿੰਡਸਾ ਜੀ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਨਗਰੀ ਵਿਖੇ ਪਹੁੰਚੇ ਨੇ ਸ਼੍ਰੀ ਕਾਲ ਤਖਸਾਹ ਵਿਖੇ ਪਹੁੰਚੇ ਨੇ ਤਾਂ ਸਾਡਾ ਮਜੂਦ ਨੇ ਤਾਂ ਢਿੰਡਸਾ ਸਾਹਿਬ ਕਿਵੇਂ ਵੇਖਦੇ ਹੋ ਅੱਜ ਤੁਸੀਂ ਪਹੁੰਚੇ ਹੋ ਤਾਂ ਕਿਵੇਂ ਵੇਖਦੇ ਹੋ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਉਡੀਕ ਸੀਗੀ ਕੌਮ ਨੂੰ ਕਿ ਜਿਸ ਤਰੀਕੇ ਦੇ ਨਾਲ ਬੇਅਦਬੀਆਂ ਵੀ ਹੋਈਆਂ ਨੇ ਸਰਕਾਰ ਰੈਂਦੀ ਦੇਖੋ ਜੋ ਕਾਲ ਤਖਸਾਹ ਦਾ ਹੁਕਮ ਹੈ ਉਹਦੀ ਪਾਲਣਾ ਕਰਨ ਹਿੱਤੀ ਅਸੀਂ ਆਏ ਆ ਅਸੀਂ ਕਾਲ ਤਖਸਾਹ ਨੂੰ ਸਾਰੀ ਸਿੱਖ ਕੌਮ ਸਮਰਪਿਤ ਹੈ ਤੋ ਜੋ ਵੀ ਹੁਕਮ ਹੋਏਗਾ ਆਪਦਾ ਪੱਖ ਵੀ ਅਸੀਂ ਸਾਰਾ ਦੱਸ ਦਾਂਗੇ ਜੋ ਵੀ ਉਹਨਾਂ ਦਾ ਹੁਕਮ ਹੋਇਆ ਤੇ ਜੋ ਉਹਨਾਂ ਦਾ ਹੁਕਮ ਹੈ ਉਹ ਸਾਡੇ ਸਿਰ ਮੱਥੀ ਹੈ ਤੁਸੀਂ ਕੀ ਸਮਝਦੇ ਹੋ ਕਿੱਥੇ ਕਿੱਥੇ ਗਲਤੀਆਂ ਹੋਈਆਂ ਦੇਖੋ ਮੈਂ ਕੋਈ ਗੱਲ ਨਹੀਂ ਕਰਨੀ ਇਹ ਕਲਤਕ ਸਾਬ ਦੇ ਹਿੱਤ ਚ ਹੈਗਾ ਹੱਥ ਚ ਹੈ ਸਾਰਾ ਉਹਨਾਂ ਨੇ ਕਰਨਾ ਫੈਸਲਾ ਮੈਂ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਆਪਾਂ ਮੰਨਦੇ ਆ ਕਿ ਗਲਤੀਆਂ ਹੋਈਆਂ ਦੇਖੋ ਮੈਂ ਕੋਈ ਟਿੱਪਣੀ ਨਹੀਂ ਕਰਨੀ ਕਲਤਕ ਸਾਬ ਦਾ ਹੁਕਮ ਹੈ ਵੀ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਜੀ ਜਿੰਨਾ ਚਿਰ ਕਲਤਕ ਸਾਬ ਦਾ ਫੈਸਲਾ ਨਹੀਂ ਆਉਂਦਾ ਉਹਦੇ ਬਾਰੇ ਮੈਂ ਕੋਈ ਇਸ ਵਾਰ ਚਰਚਾ ਨਹੀਂ ਕਰਨਾ ਚਾਹੁੰਦਾ ਕਮਪਲੇਨ ਦਿੱਤੀ ਸੀਗੀ ਉਹਦੇ ਤੇ ਜੋ ਇਨੀਸ਼ੀਏਸ਼ਨ ਕਰਾਰ ਵਿੱਚ ਹੋਈ ਉਹਦੇ ਤੇ ਸੈਟੀਸਫਾਈ ਹੋਣਾ ਤੁਹਾਨੂੰ ਦੇਖੋ ਮੇਰੀ ਸੈਟੀਸਫੈਕਸ਼ਨ ਜਾਂ ਨਾਟ ਸੈਟੀਸਫੈਕਸ਼ਨ ਦਾ ਕੋਈ ਮੈਨੇ ਨਹੀਂ ਜੀ ਜੋ ਕਾਲ ਤੱਕ ਸਾਹਿਬ ਕਰਨਗੇ ਅਸੀਂ ਉਹਦੇ ਪਾਬੰਦ ਆ ਜੋ ਵੀ ਹੁਕਮ ਹੋਊਗਾ ਜੋ ਕੁਝ ਹੋਊਗਾ ਅਸੀਂ ਸਿਰ ਝੁਕਾ ਕੇ ਉਹਨੂੰ ਮੰਨਣਾ ਹੈ ਇਹ ਸਾਡੀ ਡਿਊਟੀ ਹੈ ਤੇ ਇਹਨੂੰ ਜਿਵੇਂ ਵੀ ਹੁਕਮ ਜੋਸ਼ ਹਮੇ ਸਮੇਂ ਤੇ ਜੋ ਆਏਗਾ ਅਸੀਂ ਉਹਦੇ ਪੂਰਾ ਉਤਰਾ ਕਰਾਂਗੇ ਪਰ ਇਕੱਠਾ ਹੋਣਾ ਬਹੁਤ ਜ਼ਰੂਰੀ ਇਸ ਕਰਕੇ ਇੰਪੋਰਟੈਂਟ ਹੈ ਕਿ ਸਭ ਤੋਂ ਪਹਿਲਾਂ ਵਡਿੱਤੀ ਸਾਹਿਬ ਜੀ ਤੁਸੀਂ ਸੀ ਜਿਨ੍ਹਾਂ ਨੇ ਆਗੇ ਸ਼੍ਰੀ ਦਰਬਾਰ ਸਾਹਿਬ ਆ ਕੇ ਕਿਹਾ ਸੀ ਕਿ ਜੋ ਵੀ ਪਿਛੇ ਸਮੇਂ ਚ ਭੁਲ ਚੁਕ ਹੋ ਗਏ ਜਿਹਨੋਂ ਕੋਈ ਨਾਂ ਨਹੀਂ ਲੈ ਲਈ ਯਾਰ ਤੇ ਇਸ਼ਨਾਨ ਕਰਕੇ ਗਏ ਸੀ ਉਹਨਾਂ ਨੇ ਕਿਹਾ ਸੀ ਕਿ ਉਹ ਅੱਗੇ ਬਾਰੇ ਚ ਗੱਲ ਕਰਨਾ ਚਾਹੁੰਦੇ ਦੇਖੋ ਠੀਕ ਹੈ ਦੇਖੋ ਗੱਲ ਇਹ ਹੈ ਜੋ ਅਸੀਂ ਕਰਨਾ ਸੀ ਅਸੀਂ ਕਰਤਾ ਕੁੰਤਾ ਦੁਤਾ ਕਾਲਤਖ ਸਾਹਿਬ ਦੇ ਨੇ ਕਰਨਾ ਫੈਸਲਾ ਉਹਨਾਂ ਦਾ ਹੁਕਮ ਹੈ ਕਾਲਤਖ ਸਾਹਿਬ ਸਾਹਿਬ ਦਾ ਬੜਾ ਸਪਸ਼ਟ ਵੀ ਕੋਈ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਸੋ ਮੈਂ ਇਹਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਮੈਂ ਤਾਂ ਸਿਰਫ ਆਪਦਾ ਹੈ ਵੀ ਮੈਂ ਆਪਦਾ ਲਿਖਤੀ ਰੂਪ ਵਿੱਚ ਕਾਲਤਖ ਸਾਹਿਬ ਸਾਹਿਬ ਤੇ ਪੇਸ਼ ਹੋ ਕੇ ਆਪਦਾ ਜਿਹੜਾ ਪੱਖ ਰੱਖਣ ਵਾਸਤੇ ਆਇਆ ਜੇ ਤੁਹਾਨੂੰ ਲੱਗਦਾ ਕਿ ਜਿਹੜੀਆਂ ਜਿਹੜੇ ਕਾਲਤਖ ਸਾਹਿਬ ਨੇ ਜਿਹੜੀ ਰੋਕ ਲਾਈ ਆ ਤੁਹਾਨੂੰ ਪਹਿਲਾਂ ਹੀ ਜੇ ਦੋਹਾਂ ਤਰ੍ਹਾਂ ਨੂੰ ਬਿਆਨबाजी ਨਹੀਂ ਸੀ ਕਰਨੀ ਯਾਰ ਮੇਰੀ ਗੱਲ ਸੁਣੋ ਫੇਰ ਆਪਾਂ ਉਹੀ ਗੱਲ ਕਰ ਰਹੇ ਆਂ ਵੀ ਕੱਲ ਤੱਕ ਸਾਹਿਬ ਦਾ ਜਿਹੜਾ ਫੈਸਲਾ ਆਪਾਂ ਉਹਦੇ ਤੇ ਕਿਉਂ ਉਹਦੇ ਗੱਲ ਹੀ ਨਹੀਂ ਕਰਨੀ ਚਰਚਾ ਹੀ ਨਹੀਂ ਕਰਨੀ ਕੋ ਚਰਚਾ ਹੀ ਨਹੀਂ ਕਰਨੀ ਆਪਾਂ ਕਿ ਆਕਾਲੀ ਦਲ ਦਾ ਯੂਨਾਈਟ ਹੋਣਾ ਕਿੰਨਾ ਜੁੜੀ ਕਿਉਂਕਿ ਜਦੇਦਾਰ ਸਾਹਿਬ ਵੱਲੋਂ ਜਾਂ ਵੱਡੇ ਮਹਾਰਾਜ ਵੱਲੋਂ ਵੀ ਕਿਹਾ ਜਾਵੇ ਦੇਖੋ ਆਕਾਲੀ ਦਲ ਦਾ ਯੂਨਾਈਟ ਹੋਣਾ ਨਹੀਂ ਆ ਸੁਣਾ ਉਹਦੇ ਨਹੀਂ ਆਕਾਲੀ ਦਲ ਦਾ ਮਜ਼ਬੂਤ ਹੋਣਾ ਆਕਾਲੀ ਸੋਚ ਦਾ ਮਜ਼ਬੂਤ ਹੋਣਾ ਉਹ ਅੱਜ ਲੋੜ ਹੈ ਪੰਜਾਬ ਨੂੰ ਇਹ ਮੈਂ ਜ਼ਰੂਰ ਕਹਿ ਸਕਦਾ ਅਕਾਲੀ ਦਲ ਪਰ ਅਕਾਲੀ ਦਲ ਜੋ ਸਾਡੀਆਂ ਪੁਰਾਣੀਆਂ ਪਰੰਪਰਾਵਾਂ ਸੀ ਜੋ ਅਕਾਲੀ ਦਲ ਦੇ ਵਿਚਾਰਧਾਰਾ ਸੀ ਸਿਧਾਂਤ ਸੀ ਉਹ ਤੇ ਜਿਹੜਾ ਅਕਾਲੀ ਦਲ ਖੜਦਾ ਉਹ ਮਜ਼ਬੂਤ ਹੋਣਾ ਚਾਹੀਦਾ ਤੇ ਇਹੀ ਸਾਡੀ ਜਿਹੜੀ ਹੈ ਸੋਚ ਮਜ਼ਬੂਤੀ ਆਏਗੀ ਇਸ ਪ੍ਰਕਰਨ ਤੋਂ ਬਾਅਦ ਮਜ਼ਬੂਤ ਹੋ ਜਾਏਗਾ ਯਾਰ ਇਹ ਇਹ ਚੀਜ਼ ਦਾ ਉਸ ਉਸ ਚੀਜ਼ ਦਾ ਕੋਈ ਨਹੀਂ ਇਹ ਤਾਂ ਗਲਤੀਆਂ ਭੁੱਲਾਂ ਦੇ ਸੰਬੰਧੀ ਗੱਲ ਹੈ ਇਹਦਾ ਕਾਲੀ ਦਲ ਦਾ ਮਜ਼ਬੂਤ ਤਾਂ ਪੰਜਾਬ ਦੇ ਲੋਕਾਂ ਨੇ ਦੇਖਣਾ ਸਿੱਖਾਂ ਨੇ ਦੇਖਣਾ ਵੀ ਕੀ ਚਾਹੁੰਦੇ ਨੇ ਲੋਕ ਜਿਹੜਾ ਸਿਕਤਾ ਕਲੇਸ਼ਨਾ ਜਿਹੜੀਆਂ ਨੇ ਜੇ ਫੈਸਲਾ ਨਹੀਂ ਹੁੰਦਾ ਜਿਹੜਾ ਕੋਈ ਜਿਹੜੇ ਬਾਈ ਇਲੈਕਸ਼ਨ ਆ ਮਤਲਬ ਤੁਹਾਡੇ ਵੀ ਇੱਕ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਹੈ ਬਰਨਾਲਾ ਤੁਹਾਡਾ ਆਪਣਾ ਜ਼ਿਲ੍ਹਾ ਤਾਂ ਇਹਨਾਂ ਇਲੈਕਸ਼ਨਾਂ ਦਾ ਜ਼ਰੂਰ ਤੇ ਵੀ ਪ੍ਰਭਾਵ ਪਏਗਾ ਇਹਨਾਂ ਦਾ ਜਿਵੇਂ ਕਾਲੀ ਦਲ ਦੀ ਹੱਦ ਤੱਕ ਪਤਲੀ ਆ ਇਹਨਾਂ ਹਾਲਾਤਾਂ ਦੇ ਦੇਖੋ ਜਿਹੜੀ ਜੋ ਵੀ ਇਹਨਾਂ ਹਾਲਾਤਾਂ ਨੇ ਸਾਡਾ ਅਸੀਂ ਕੋਈ ਨਵੀਂ ਪਾਰਟੀ ਨਹੀਂ ਬਣਾਈ ਠੀਕ ਹੈ ਸਾ ਸਿਰਫ ਇੱਕ ਅਕਾਲੀ ਦਲ ਸੁਧਾਰ ਨਹਿਰ ਚਲਾਈ ਹੈ ਸੋ ਉਸ ਰੂਪ ਚ ਇਹ ਤਾਂ ਪਾਰਟੀਆਂ ਚੋਂ ਨੜਦੀਆਂ ਹੁੰਦੀਆਂ ਅਸਤਾ ਪਾਰਟੀ ਤਾਂ ਕੋਈ ਆਪਦੀ ਬਣਾਈ ਨਹੀਂ ਹੈਗੀ ਹਜੇ ਸੋ ਇਸ ਕਰਕੇ ਸਾਡਾ ਚੋਣ ਡਣ ਦਾ ਤਾਂ ਕੋਈ ਹਜੇ ਸਵਾਲ ਹੀ ਪੈਦਾ ਨਹੀਂ ਹੋਇਆ ਤੁਹਾਡੀ ਦਲ ਤੇ ਤੁਹਾਨੂੰ ਮੰਨਣ ਤਿਆਰ ਨਹੀਂ ਜਿਹੜੇ ਸੁਖਵੀਰ ਸਿੰਘ ਬਾਦਲ ਇਹ ਇੱਕ ਗੱਲ ਸਮਝ ਲਓ ਸੁਖਵੀਰ ਸਿੰਘ ਅਕਾਲੀ ਦਲ ਦੇ ਪ੍ਰਧਾਨ ਬਣਾਏ ਨੇ ਤੇ ਉਹ ਜਿਵੇਂ ਵੀ ਹੈਗਾ ਪਰ ਕੱਲਾ ਪ੍ਰਧਾਨ ਸਾਰਾ ਕੁਝ ਨਹੀਂ ਹੁੰਦਾ ਇਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਮੈਂ ਇਹ ਕਰ ਰਿਹਾ ਹਾਂ ਯਾਰ ਗੱਲ ਤਾਂ ਬਾਅਦ ਵਿੱਚ ਪ੍ਰਧਾਨ ਜੀ ਨਹੀਂ ਉਹ ਯਾਰ ਮੈਂ ਗੱਲ ਸਮਝ ਲਓ ਜਦ ਉਹਨਾਂ ਨੇ ਇਸ ਇਹ ਸੇਮ ਉਸੇ ਚੀਜ਼ ਨਾਲ ਸੰਬੰਧਿਤ ਹੈ ਜਿਹੜੀ ਅਕਾਲ ਤਖਤ ਸਾਹਿਬ ਨਾਲ ਸੰਬੰਧਿਤ ਹੈ ਮੈਂ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਤੁਸੀਂ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਤਾਦੀ ਕਰੋ ਤੁਸੀਂ ਸਾਡੇ ਤੋਂ ਕਿਉਂ ਦੁਆਰੇ ਦੁਆਰੀ ਉਹ ਗੱਲਾਂ ਕਰ ਰਹੇ ਹੋ ਯਾਰ ਦੱਸੋ ਜਿਹੜੇ ਨਵੇਂ ਕਾਰਜਕਾਰੀ ਪ੍ਰਧਾਨ ਨੇ ਭੁੰਦਰ ਸਾਹਿਬ ਉਹਨਾਂ ਦੇ ਨਾਲ ਕੋਈ ਜਿਹੜਾ ਯਾਰ ਮੈਂ ਕੈਂਡੀਡੇਟ ਬਾਰੇ ਕੋਈ ਤੁਹਾਡੇ ਨਹੀਂ ਯਾਰ ਮੇਰੀ ਕੋਈ ਸਾਡਾ ਕੋਈ ਡਿਸਕਸ਼ਨ ਕਰਨ ਦਾ ਮਤਲਬ ਹੀ ਨਹੀਂ ਅੱਜ ਤੁਸੀਂ ਮੇਰੀ ਗੱਲ ਸੁ ਕੋਈ ਸਿਆਸੀ ਨਾ ਕੋਈ ਹੋਰ ਅੱਜ ਟਿੱਪਣੀ ਨਹੀਂ ਕਰਨਾ ਚਾਹੁੰਦਾ ਮੈਂ ਆਪਦਾ ਸਪਸ਼ਟੀਕਰਨ ਰੀਡਿੰਗ ਰੂਪ ਦੇ ਦੇ ਕੇ ਜਿਹੜਾ ਹੈ ਸਤਿ ਨਮਸਤਕ ਹੋ ਕੇ ਮੱਥਾ ਟੇਕ ਕੇ ਆਪਦਾ ਜਾਣਾ ਸੋ ਕੋਈ ਕਿਸੇ ਚੀਜ਼ ਦਾ ਫੈਸਲਾ ਹੁੰਦੀ ਅੜੀ ਕਰਾਂ ਅੜੀ ਕਰਾਂਗੇ ਉਹਦਾ ਉਹਦਾ ਜੋ ਫੈਸਲਾ ਹੈ ਜਦ ਤੱਕ ਉ ਤੱਕ ਜਿਹੜਾ ਅਸੀਂ ਦੇਖ ਰਹੇ ਹਾਂ ਕੀ ਕਰਦਾ ਨਹੀਂ ਸਮਾਂ ਜ਼ਿਆਦਾ ਲੱਗ ਗਿਆ ਪਹਿਲਾਂ ਵੀ ਨਹੀਂ ਕੋਈ ਸਮਾਂ ਨਹੀਂ ਹੁੰਦਾ ਜੀ ਬੜਾ ਲੰਬਾ ਸਮਾਂ ਵੀ ਲੱਗ ਜਾਂਦਾ ਹੁੰਦਾ ਸਾਲ ਵੀ ਲੱਗ ਸਕਦੇ ਸਾਨੂੰ ਕੀ ਹੈ ਉਹ ਇਹ ਕਾਬਤਖ ਸਾਹਿਬ ਨੇ ਦੇਖਣਾ ਹੈ ਮਸਾਲਾ ਹਣ ਸਾਨੂੰ ਕੋਈ ਇਸ ਗੱਲ ਤੇ ਕੋਈ ਨਹੀਂ ਜਿੰਨਾ ਮਰਜ਼ੀ ਚ ਲਾਉਣ ਉਹ ਤੁਸੀਂ ਵੀ ਆ ਗਏ ਬੀਬੀ ਜੀ ਵੀ ਆ ਰਹੇ ਨੇ ਟੰਡਲ ਸਾਹਿਬ ਵੀ ਆ ਗਏ ਨੇ ਇਸ ਤੋਂ ਬਾਅਦ ਜਿਹੜੇ ਮਲੂਕਾ ਸਾਹਿਬ ਨੇ ਉਹ ਨਹੀਂ ਸੇਖੋ ਸਾਹਿਬ ਜਾਂ ਹੋਰ ਵੀ ਆਗੂ ਜਿਹੜੇ ਅਜੇ ਰੱਖੜਾ ਸਾਹਿਬ ਬਾਹਰ ਨਹੀਂ ਹੈ ਜੀ ਉਹਨਾਂ ਨੇ ਆਉਣ ਦੀ ਕੋਈ ਖੁਸ਼ਹਾਲੀ ਗੱਲ ਬਾਕੀ ਯਾਰ ਮੈਨੂੰ ਕੀ ਹੁਣ ਪਤਾ ਉਹਨਾਂ ਬਾਰੇ ਤਾਂ ਉਹ ਦੱਸ ਸਕਦੇ ਤੁਸੀਂ ਮੈਥੋਂ ਕਿਉਂ ਪੁੱਛ ਰਹੇ ਹੋ ਜੀ ਠੀਕ ਹੈ ਨਾਲੇ ਇਹ ਦੇਖੋ ਅੱਜ ਇਹ ਮੌਕਾ ਨਹੀਂ ਹੈ ਕੋਈ ਸਿਆਸੀ ਗੱਲ ਕਰਨ ਦਾ ਕੋਈ ਹੋਰ ਗੱਲਾਂ ਕਰਨ ਦਾ ਅੱਜ ਜਿਹੜਾ ਜੀ ਜੀ ਸਿਰਫ ਮੈਂ ਆਪਣੀ ਇੱਕੋ ਹੀ ਪੱਖ ਜਿਹੜਾ ਤੁਹਾਨੂੰ ਦੱਸਦਾ ਉਹਨੂੰ ਦੁਆਰੇ ਦੁਆਰੇ ਕਹੌਣ ਦਾ ਕੋਈ ਫਾਇਦਾ ਨਹੀਂ ਹਾਂ ਤਾਂ ਇਹ ਤਸਵੀਰਾਂ ਇਹ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਖਾਸ ਤੌਰ ਦੇ ਉੱਤੇ ਜੋ ਸ਼੍ਰੋਮਣੀ ਕਾਲ ਦਲ ਦੇ ਸੀਨੀਅਰ ਅਗੂ ਜੋ ਸਾਬਕਾ ਕੈਬਨਿਟ ਦੇ ਜੋ ਮੰਤਰੀ ਵੀ ਰਹੇ ਨੇ ਤਾਂ ਪਰਮਿੰਦਰ ਢੀਂਡਾ ਸਾਹਿਬ ਜੀ ਅੱਜ ਜੋ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਜੋ ਸ਼੍ਰੀ ਕਾਲਟਕ ਸਾਹਿਬ ਵਿਖੇ ਉੱਥੇ ਜਾ ਕੇ ਆਪਣਾ ਸਪਸ਼ਟੀਕਰਨ ਵੀ ਦੇਣਗੇ ਤੇ ਤਾਂ ਨਾਲ ਕੱਲੀ-ਕੱਲੀ ਤਸਵੀਰ ਉਹਨਾਂ ਦੀ ਜ਼ਰੂਰ ਸਾਂਝੀ ਕਰਦੇ ਰਾਵਾਂਗੇ ਤੇ ਕੁਝ ਹੀ ਸਮੇਂ ਦੇ ਵਿੱਚ ਬੀਬੀ ਜਗੀਰ ਕੌਰ ਜੀ ਵੀ ਉਹ ਇੱਥੇ ਪਹੁੰਚ ਰਹੇ ਨੇ ਕੈਮਰਾਮੈਨ ਸੰਦੀਪ ਕੁਮਾਰ ਦਾ ਨਾਲ ਅਖਸਰ ਸੁਨਿਕ ਜਗਮਨੀ ਟੀਵੀ ਸ਼੍ਰੀ ਹਮਸੋ ਸਾਈਂ